ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਵੀਰੇ ਸਿਰਫ ਅਵੇਅਰਨੈਸ ਦੇ ਲਈ ਆ, ਲਿਫਾਫਿਆਂ ਦੇ ਲਈ ਆ, ਹਨਾ। ਮੈਂ ਵੀਡੀਓ ਦੇ ਵਿੱਚ ਬੋਲਦਾ ਹੁੰਨਾ ਵੀ ਹਰੇਕ ਵੀਡੀਓ, ਹਰੇਕ ਜ਼ਮੀਨ ਦੇ ਵਿੱਚ ਲਿਫਾਫੇ ਵੀ ਨਹੀਂ ਪੈਂਦੇ ਤੇ ਹਰੇਕ ਜ਼ਮੀਨ ਜਾਂ ਹਰੇਕ ਏਰੀਆ ਬਿਨਾਂ ਲਿਫਾਫਿਆਂ ਤੋਂ ਝੋਨਾ ਹੁੰਦਾ ਵੀ ਨਹੀਂ, ਹਨਾ। ਕਿਸਮ ਦੇ ਉੱਤੇ ਡਿਪੈਂਡ ਕਰਦਾ ਕਿ ਕਿਹੜੀ ਕਿਸਮ ਤੁਸੀਂ ਲਾ ਰਹੇ ਹੋ, ਤੁਹਾਡੇ ਖੇਤ ਦੇ ਵਿੱਚ ਕਿਹੜੀ ਕਿਸਮ ਅਨੁਕੂਲ ਆ, ਤੁਹਾਡੀ ਜ਼ਮੀਨ ਦੇ ਉੱਤੇ ਡਿਪੈਂਡ ਕਰਦਾ, ਰੇਤਲੀ ਜ਼ਮੀਨ ਆ ਜਾਂ ਡਾਕਰ ਜ਼ਮੀਨ ਆ। ਰੇਤਲੀ ਦੀ ਵਿਉਂਤਬੰਦੀ ਹੋਰ ਤਰ੍ਹਾਂ ਹੋਊਗੀ, ਡਾਕਰ ਦੀ ਹੋਰ ਤਰ੍ਹਾਂ ਹੋਊਗੀ। ਤੁਹਾਡੇ ਪਾਣੀ ਦੇ ਉੱਤੇ ਡਿਪੈਂਡ ਕਰਦਾ ਵੀ ਨਹਿਰੀ ਪਾਣੀ ਕਿੰਨਾ ਲੱਗਦਾ ਜ਼ਮੀਨ ਨੂੰ। ਤੁਹਾਡੀਆਂ ਮੋਟਰਾਂ ਦੇ ਪਾਣੀ ਦੇ ਉੱਤੇ ਡਿਪੈਂਡ ਕਰਦਾ ਵੀ ਗਰਮ ਆ ਜਾਂ ਠੰਡਾ ਜਾਂ ਕਿੰਨਾ ਉਹਦੇ 'ਚ ਟੀ ਡੀ ਐਸ ਆ, ਕਿੰਨੇ ਨੰਬਰ ਪਾਣੀ ਆ। ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਝੋਨੇ ਦੀ ਫਸਲ ਹੁੰਦੀ ਆ ਤੇ ਇਦਾਂ ਹੀ ਕਣਕ ਦੀ ਹੁੰਦੀ ਆ। ਉਸ ਤੋਂ ਬਾਅਦ ਆਪਾਂ ਮਿੱਟੀ ਟੈਸਟ ਨਹੀਂ ਕਰਵਾਉਂਦੇ ਬਈ, ਹਨਾ। ਆਪਾਂ ਨੂੰ ਪੀਐਚ ਨਹੀਂ ਪਤਾ ਮਿੱਟੀ ਦਾ, ਖਾਰਾਪਨ ਨਹੀਂ ਪਤਾ, ਤੇਜ਼ਾਬੀਪਨ ਨਹੀਂ ਪਤਾ। ਤੇ ਆਹ ਲਿਫਾਫੇ ਪਏ ਨੇ ਬਈ, ਹਨਾ। ਝੋਨਾ ਲੱਗ ਗਿਆ, ਤਕਰੀਬਨ ਸੱਤ ਅੱਠ ਦਿਨਾਂ ਦਾ ਹੋ ਗਿਆ, ਪਹਿਲੀ urea ਪਾ ਰਹੇ ਨੇ, ਉਹਦੇ ਵਿੱਚ ਰਲਾ ਕੇ ਆਹ ਲਿਫਾਫੇ ਪਾ ਰਹੇ ਨੇ, ਜਿਹਦਾ ਕਿ ਡੱਕਾ ਨਹੀਂ ਫਾਇਦਾ ਬਈ, ਹਨਾ। ਚਾਹੇ ਗੁੱਸਾ ਲੱਗੇ ਚਾਹੇ ਗਿਲਾ ਲੱਗੇ, ਇਹ ਸਿਰਫ ਆਲ ਕ੍ਰੌਪ ਸੋਇਲ ਐਪਲੀਕੇਸ਼ਨ ਆ। ਪੰਦਰਾਂ ਤੋਂ ਲੈ ਕੇ ਵੀਹ ਦਿਨ ਇਹਦਾ ਅਸਰ ਰਹੂ, ਉਦੋਂ ਬਾਅਦ ਘੋਗਾ ਚਿੱਤ। ਕਮਾਈ ਕਿਹਨੂੰ ਆ? ਕੰਪਨੀਆਂ ਨੂੰ। ਕਮਾਈ ਕਿਹਨੂੰ ਆ? ਦੁਕਾਨਦਾਰ ਨੂੰ। ਇਹਦੇ 'ਚ ਹੈਗਾ ਕੀ ਆ ਬਈ? ਪੋਟਾਸ਼ ਵੀਹ ਪਰਸੈਂਟ, ਜਿਹੜੀ ਕਿ ਅਸੀਂ ਪਿੱਟ ਪਿੱਟ ਮਰ ਗਏ ਵੀ ਵੀਹ ਕਿਲੋ ਐਮ ਓ ਪੀ ਪੋਟਾਸ਼ ਪਾ ਦਿਓ ਸੱਠ ਪਰਸੈਂਟ ਵਾਲੀ। ਵੀਹ ਪਰਸੈਂਟ ਵਾਲੀ ਕੀ ਕਰੂਗੀ? ਸੱਠ ਪਰਸੈਂਟ ਵਾਲੀ ਪਾਓ ਤੇ ਜਿਹੜੀ ਤੁਹਾਡੇ ਕਣਕ ਤੱਕ ਅਸਰ ਰੱਖੂਗੀ, ਝੋਨੇ ਦੇ ਸਾਰੇ ਹਰਾ ਭਰਾ ਰੱਖੂਗੀ। ਇਹ ਫੁੱਸ ਪੜਾਕੇ ਆ। ਸਲਫਰ ਹੈਗੀ ਇਹਦੇ ਸਿਰਫ ਦੋ ਪਰਸੈਂਟ। ਉਹੀ ਕਹਿੰਦੇ ਸੀ ਵੀ ਸੁਪਰ ਦਾ ਕੱਟਾ ਪਾ ਲਓ, ਉਹਦੇ 'ਚ ਤੁਹਾਨੂੰ ਸਲਫਰ ਵੀ ਮਿਲ ਜੂਗੀ। ਜ਼ਿੰਕ ਦੇ ਨਾਲ ਵੀ ਸਲਫਰ ਹੁੰਦੀ ਆ, ਮੈਗਨੀਸ਼ੀਅਮ ਦੇ ਨਾਲ ਵੀ ਸਲਫਰ ਹੁੰਦੀ ਆ। ਲੁੱਟ ਤੋਂ ਬਚੋ ਭਰਾਵੋ, ਇਹੋ ਜਿਹੇ ਲਿਫਾਫਿਆਂ ਦਾ ਡੱਕਾ ਨਹੀਂ ਫਾਇਦਾ। ਬਹੁਤ ਸਾਰੇ ਲਿਫਾਫੇ ਇਹੋ ਜਿਹੇ ਨੇ ਜਿਹੜੇ ਐਨ ਪੀ ਕੇ ਕੰਸੋਰਸ਼ੀਅਮ ਨਾਮ ਤੇ ਆਉਂਦੇ ਨੇ, ਜਿਹੜਾ ਤੁਸੀਂ ਖੁਰਾਕ ਪਾਈ ਆ ਉਹਨੂੰ ਚੱਕ ਦਿੰਦੇ ਨੇ। ਬਹੁਤ ਸਾਰੇ ਟੀਕੇ ਮਾਈਕੋ ਰਾਜਾ ਇਹੋ ਜਿਹੇ ਨੇ ਲਿਫਾਫੇ ਜਿਨ੍ਹਾਂ ਦਾ ਫਾਇਦਾ ਪਾਇਆ ਨਾ ਜ਼ਮੀਨ ਦਾ ਵਿੱਚ ਉਹਨਾਂ ਤੇ, ਜਿਨ੍ਹਾਂ ਦੀਆਂ ਵਾਹਣ ਰੇਤਲੀ ਨੇ ਜਾਂ ਝੋਨਾ ਤੁਰਦਾ ਨਹੀਂ ਜਾਂ ਵੈਰਾਈਟੀ ਲੰਮੇ ਸਮੇਂ ਦੀ ਲਾਤੀ ਜਾਂ ਵੈਰਾਈਟੀ ਹੀ ਹੋਰ ਲਾਤੀ ਜਿਹੜੀ ਝੋਨੇ ਲਈ ਅਨੁਕੂਲ ਨਹੀਂ ਹੈਗੀ, ਉੱਥੇ ਆਪਾਂ ਨੂੰ ਲਿਫਾਫੇ ਪਾਉਣੇ ਪੈਣਗੇ। ਜ਼ਰੂਰੀ ਨਹੀਂ ਵੀ ਜ਼ਹਿਰਾਂ ਵਾਲੇ ਹੀ ਲਿਫਾਫੇ ਹੁੰਦੇ ਨੇ, ਕੁਝ ਪ੍ਰੋਡਕਟ ਬਹੁਤ ਸੋਹਣੇ ਨੇ, ਬਹੁਤ ਸੋਹਣੀਆਂ ਕੰਪਨੀਆਂ ਦੇ ਨੇ। ਯਾਰਾ ਦੇ ਪ੍ਰੋਡਕਟ ਬਹੁਤ ਵਧੀਆ ਨੇ, ਆਈ ਪੀ ਐਲ ਦੇ ਬਹੁਤ ਵਧੀਆ ਨੇ, ਆਈ ਸੀ ਐਲ ਦੇ ਬਹੁਤ ਵਧੀਆ ਨੇ, ਹਨਾ। ਤਾਂ ਲਗਾਤਾਰ ਵੀਡੀਓ ਪਾਉਣੇ ਰਹਿੰਦੇ ਆ। ਇਹ ਵੀਡੀਓ ਸਿਰਫ ਅਵੇਅਰਨੈਸ ਲਈ ਆ ਬਈ, ਇਹੋ ਜਿਹੇ ਰੰਗ ਬਰੰਗੇ ਲਿਫਾਫਿਆਂ ਤੋਂ ਬਚ ਜਾਓ, ਥੈਲੀਆਂ ਤੋਂ ਬਚ ਜਾਓ। ਜਿਹੜੀਆਂ ਪਾਉਣੀਆਂ ਨੇ ਉਹ ਵੀ ਤੁਹਾਨੂੰ ਪਤਾ ਵੀ ਇਹਦਾ ਰਿਜ਼ਲਟ ਹੋਊਗਾ। ਬਾਰਾਂ ਤਰੇੜ ਦਾ ਕੋਈ ਡੱਕਾ ਫਾਇਦਾ ਨਹੀਂ ਜੇ ਝੋਨੇ ਦੇ ਵਿੱਚ ਪਾਓਗੇ। ਜੇ ਬਾਸਮਤੀ ਦੇ ਵਿੱਚ ਹਾਂ ਮੰਨਿਆ ਵੀ ਪਾ ਲਓ ਤੁਸੀਂ, ਹਨਾ, ਝੋਨੇ ਦੇ ਵਿੱਚ ਤੁਸੀਂ ਉਹੀ ਮਿੱਟੀ ਖਰਾਬ ਕਰੀ ਜਾਂਦੇ ਹੋ ਯਾਰ। ਕਈ ਕਿਸਮਾਂ ਹੀ ਇਹੋ ਜਿਹੇ ਨੇ ਜਿਨ੍ਹਾਂ ਨੂੰ ਕਾਸੇ ਦੀ ਨਹੀਂ ਲੋੜ। ਸੀ ਆਰ ਸੁਪਰ ਦੋ ਸੌ ਬਾਰਾਂ ਉਹ ਅੜ ਕੇ ਚੱਲੂ, ਉਹਨੂੰ ਜੇ ਕੱਲੀ urea ਹੀ ਤੁਸੀਂ ਸਹੀ ਤਰੀਕੇ ਨਾਲ ਪਾਈ ਜਾਓਗੇ ਉਹਨੂੰ ਕਾਸੇ ਦੀ ਵੀ ਨਹੀਂ ਲੋੜ। ਹਾਈਬ੍ਰਿਡ ਝੋਨੇ ਇਹੋ ਜਿਹੇ ਨੇ ਜਿਹੜੀ ਕੱਲਾ ਅੱਧਾ ਅੱਧਾ ਗੱਟਾ urea ਹੀ ਰੱਖੀ ਜਾਓਗੇ, ਉਹਨਾਂ ਨੂੰ ਕਾਸੇ ਦੀ ਨਹੀਂ ਲੋੜ।
ਵੈਰਾਈਟੀਆਂ ਦੇ ਉੱਤੇ ਵੀ ਡਿਪੈਂਡ ਕਰਦਾ ਬਾਈ, ਜ਼ਮੀਨ ਦੇ ਉੱਤੇ ਡਿਪੈਂਡ ਕਰਦਾ। ਹੁਣ ਸਾਰਿਆਂ ਕੋਲੇ ਅੱਸੀ ਪਰਸੈਂਟ ਕਿਸਾਨ ਇਹੋ ਜਿਹੇ ਨੇ ਜਿਨ੍ਹਾਂ ਕੋਲੇ ਜ਼ਮੀਨ ਇੱਕੋ ਜਿਹੀ ਨਹੀਂ ਹੈਗੀ। ਮੇਰੇ ਕੋਲੇ ਵੀ ਨਹੀਂ ਹੈਗੀ, ਮੇਰੇ ਕੋਲੇ ਵੀ ਤਿੰਨ ਖੇਤ ਨੇ, ਇੱਕ ਡਾਕਰ ਆ, ਇੱਕ 'ਚ ਨਹਿਰ ਦਾ ਪਾਣੀ ਬਹੁਤ ਪੈਂਦਾ, ਇੱਕ 'ਚ ਰੇਤਲਾ, ਉੱਥੇ ਨਹਿਰ ਦਾ ਪਾਣੀ ਪੈਂਦਾ ਹੀ ਨਹੀਂ। ਤਾਂ ਅਲੱਗ-ਅਲੱਗ ਕਿਸਮ ਲਾਈ ਆ ਮੈਂ। ਜੇ ਕਿਸਮ ਇੱਕੋ ਵੀ ਲਾਈ ਆ ਤਾਂ ਉਹਦੀ ਵਿਉਂਤਬੰਦੀ ਅਲੱਗ ਆ, ਉਹਦੇ 'ਚ ਪੈਕਟ ਮੈਨੂੰ ਪਾਉਣੇ ਪੈਂਦੇ ਆ ਬਈ। ਗੱਲ ਕੌੜੀ ਲੱਗੂਗੀ ਪਰ ਬਹੁਤ ਵਿਗਿਆਨ ਜਿਹੜਾ ਕਹਿੰਦੇ ਨੇ ਵੀ ਕੱਲਾ ਇੱਥੇ ਆਓ ਨਾ ਯਾਰ, ਇੱਥੇ ਮੈਂ ਤੁਹਾਨੂੰ ਕਿੱਲਾ ਲੈ ਦਿੰਦਾ, ਲੈ ਰਹਿਣ ਦਾ ਖਰਚਾ ਵੀ ਮੇਰਾ, ਰੋਟੀ ਪਾਣੀ ਦਾ ਵੀ ਖਰਚਾ ਮੇਰਾ, ਤੇ ਬਿਨਾਂ ਜੁਗਾੜ ਪਾਏ ਤੁਸੀਂ ਉਹੀ ਰੇਤਲੇ ਵਾਹਣ 'ਚ ਓਨੀ ਫਸਲ ਕੱਢ ਕੇ ਦੇ ਦਿਓ, ਮੈਂ ਸ਼ਰਤ ਲਾਉਣ ਨੂੰ ਤਿਆਰ ਹਾਂ ਬਈ। ਨਹੀਂ ਹੁੰਦਾ ਵੀਰੇ, ਪਾਉਣੇ ਪੈਂਦੇ ਨੇ। ਜ਼ਰੂਰੀ ਨਹੀਂ ਹੁੰਦਾ ਵੀ ਲਿਫਾਫੇ ਜ਼ਹਿਰ ਹੀ ਹੁੰਦੇ ਨੇ। ਲਿਫਾਫੇ ਪਲਾਂਟ ਗਰੋਥ ਲਈ ਵੀ ਹੁੰਦੇ ਨੇ, ਲਿਫਾਫੇ ਸੁੰਡੀਆਂ ਵਾਸਤੇ ਵੀ ਹੁੰਦੇ ਨੇ, ਲਿਫਾਫੇ ਪੀਐਚ ਨੂੰ ਸੁਧਾਰਨ ਵਾਸਤੇ ਵੀ ਹੁੰਦੇ ਨੇ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਾਈ। ਇਹ ਵੀਡੀਓ ਸਿਰਫ ਅਵੇਅਰਨੈਸ ਲਈ ਸੀ। ਬਾਕੀ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਵੀ ਪਹਿਲੀ urea, ਦੂਜੀ urea. ਮੈਂ ਵੈਸੇ ਪਾ ਰੱਖੀ ਹੈ ਵੀਡੀਓ, ਖੇਤ ਦੇ ਵਿੱਚ ਜਿਹੜਾ ਮੈਂ ਪਾਉਂਗਾ ਉਹ ਵੀ ਦੱਸੂਗਾ ਤੁਹਾਨੂੰ। ਜੁੜੇ ਰਹੋ, ਸਬਸਕ੍ਰਾਈਬ ਕਰ ਲਿਓ, ਜੇ ਫੇਸਬੁੱਕ ਤੇ ਤਾਂ ਫੋਲੋ ਕਰ ਲਿਓ। Thank you so much.